ਲਓ ਵੀਰ ਜੀ, ਅੱਜ ਗੁਰਭੇਜ ਸਿੰਘ ਵੀਰ, ਦੋਨੇ ਭਰਾ ਬੈਠੇ ਤੇ ਵਿੱਚ ਚਾਚੇ ਦਾ ਮੁੰਡਾ ਬੈਠਾ ਮੱਖਣ ਸਿੰਘ ਜੀ, ਜਿਨ੍ਹਾਂ ਕੰਬਾਈਨ ਨਵੀਂ ਲਿਆਂਦੀ ਆ।
ਇਹ ਵੀ ਭਰਾ ਆਪਣਾ ਸਗਾ।
ਭਰਾ ਜੀ, ਜੱਸੀ ਮਸ਼ੀਨ ਲਿਆ ਵੀਰ, ਬਹੁਤ ਬਹੁਤ ਵਧਾਈਆਂ, ਬਹੁਤ ਬਹੁਤ ਵਧਾਈ ਭਰਾ। ਹਾਂਜੀ, ਦੋ ਵਿਚਾਰ, ਕਿੱਦਾਂ ਕਣਕ ਦੇ ਝਾੜ ਝੂੜ ਐਵੇਂ?
ਝਾੜ ਝੂੜ ਚੰਗੇ ਜਾਪਦੇ ਮਹਾਰਾਜ ਨੇ ਐਰਕੀ ਨਾ ਮੌਸਮ ਬਹੁਤ ਸੋਹਣਾ ਰੱਖਿਆ।
ਹਾਂਜੀ।
ਤੇ ਮੌਸਮ ਠੰਡ ਪੈਣ ਦਾ ਕਰਕੇ ਨਾ ਝਾੜ ਸਾਰੀਆਂ ਕਣਕਾਂ ਦੇ ਤਕਰੀਬਨ ਠੀਕ ਆ।
ਠੀਕ ਹੈ ਜੀ।
ਤੇ ਆਪਾਂ ਤੇ ਉਹ 725 ਬੀਜਦੇ ਨੇ, ਬਹੁਤ ਪੁਰਾਣੀ ਵੈਰਾਈਟੀ ਆ, 6-7 ਸਾਲ ਹੋ ਗਏ ਬੀਜਦੇ ਨੂੰ, ਚੰਗਾ ਝਾੜ ਆਉਂਦਾ ਉਹਦਾ।
ਓਕੇ ਜੀ।
ਤੇ ਝਾੜ ਦਾ ਤਾਂ ਜਿਹੜਾ ਪਰਾਲੀ ਆਪਾਂ ਵਾਹੁਣੇ ਨਾ ਵਿੱਚ।
ਹਾਂਜੀ।
ਹੋਰ ਆਪਾਂ ਕਿਸਾਨ ਭਰਾਵਾਂ ਨੂੰ ਸਾਰਿਆਂ ਨੂੰ ਹੱਥ ਜੋੜ ਕੇ ਆਪਾਂ ਤੇ ਇਹੋ ਬੇਨਤੀ ਕਰਦੇ ਵੀ ਕਣਕ ਦਾ ਨਾੜ ਜਿਹੜਾ ਤੂੜੀ ਬਣਾਉਣ ਤੋਂ ਬਾਅਦ ਚ ਵਿੱਚੇ ਵਾਹਿਆ ਕਰੋ ਪੈਲੀ ਦੇ, ਇਹਦੇ ਬਹੁਤ ਜ਼ਿਆਦਾ ਰਿਜ਼ਲਟ ਆ। ਤੇ ਪਰਾਲੀ ਵਿੱਚ ਕੁਤਰਦਿਆਂ ਨੂੰ ਆਪਾਂ ਨੂੰ ਨਾ ਹੈਪੀ ਸੀਡਰ ਤੇ ਸੁਪਰ ਸੀਡਰ ਦੇ ਨਾਲ 5 ਕੁ ਸਾਲ ਹੋ ਗਏ ਆ। ਤੇ ਉਹਦਾ ਕਰਕੇ ਵੀ ਦਾਣੇ ਦੀ ਕੁਆਲਿਟੀ ਬਹੁਤ ਵਧੀਆ ਬਣਦੀ।
ਠੀਕ ਹੈ, ਦਾਣੇ ਮੋਟੇ ਮਾਟੇ ਵੈਸੇ ਐਰਕੀ ਝਾੜ ਵੈਸੇ ਸੋਹਣਾ ਨਾ ਕਣਕਾਂ ਦਾ।
725 ਕਣਕ ਅੱਜ ਆਪਾਂ ਵੱਢੀ, ਚੰਗਾ ਝਾੜ ਲੱਗਦਾ ਟਰਾਲੀਆਂ ਤੋਂ।
ਠੀਕ ਹੈ ਜੀ।
ਤੇ ਹੁਣ ਆਹ ਉਹ ਟਰਾਲੀ ਦੇ ਵਿੱਚ ਆਵੇ, ਆਈਸ਼ਰ ਦੇ ਮਗਰ ਪਾਈ ਖੜੀ ਟਰਾਲੀ।
ਠੀਕ ਹੈ ਜੀ।
ਤੇ ਉਹ 826 ਕਣਕ ਸੀ ਯੂਨੀਵਰਸਿਟੀ ਚੋਂ, ਆਪਾਂ 7 ਘੰਟੇ ਲਗਾਤਾਰ ਲਾਈਨ ਦੇ ਵਿੱਚ ਲੱਗ ਕੇ ਨਾ ਫਿਰ ਬੀਜ ਲਿਆਂਦਾ, ਬੜੀ ਮਿਹਨਤ ਕੀਤੀ।
ਜਾਣੀ ਕਿ ਆਪਣੇ ਪਿੰਡ ਦੇ ਵਿੱਚ ਸਿਰਾ ਵਾਹੀ ਕਰੀ ਦੀ, ਮਾਣ ਨਹੀਂ ਕਰੀ ਦੀ, ਚਲੋ।
ਨਹੀਂ, ਸਿਰਾ ਤੇ ਨਹੀਂ, ਮਹਾਰਾਜ ਦੀ ਸੱਚੇ ਪਾਤਸ਼ਾਹ ਦਾ, ਬਾਬੇ ਨਾਨਕ ਦਾ
ਗੁਜ਼ਾਰਾ ਕਰੀਦਾ।
ਠੀਕ ਹੈ, ਚਲੋ, ਚਲੋ।
ਗੁਜ਼ਾਰਾ ਹੀ ਕਰਦੇ ਆ।
ਠੀਕ ਹੈ ਜੀ।
ਮੈਂ ਤੈਨੂੰ ਦੱਸਿਆ 7 ਘੰਟੇ ਅਸੀਂ ਲਾਈਨ 'ਚ ਲੱਗੇ ਰਹੇ, ਤਿੰਨ ਚਾਰ ਬੰਦੇ।
ਅੱਛਾ, ਬੀਜ ਲੈਣ ਵਾਸਤੇ।
ਹਾਂ, ਦੋ ਗੱਟੇ 826 ਦੇ ਲਿਆਂਦੇ ਆ, ਬਿੱਲ ਆਪਣੇ ਕੋਲ ਹੈਗਾ ਤੇ ਚੰਗਾ ਝਾੜ ਲੱਗਦਾ ਹੋਵੇ। ਟਰਾਲੀ 'ਚ ਖੜੀ, ਹੁਣ ਕੰਡਾ ਕਰਾ ਕੇ ਨਾ ਫਿਰ ਸਾਰੇ ਭਰਾਵਾਂ ਨੂੰ ਆਪਾਂ ਦੱਸ ਦਾਂਗੇ।
ਤੇ ਸਿੱਧੀ ਕੰਡੇ ਤੋਂ ਲੈਣੀ ਆ?
ਹਾਂ, ਕੰਡੇ ਤੇ।
ਨਹੀਂ ਪਾਉਣੀ?
ਬੋਰੀਆਂ 'ਚ ਪਾਵਾਂਗੇ, ਪਰ ਕੰਡੇ ਤੇ ਆਪਾਂ ਪਤਾ ਲੱਗ ਜੂ ਨਾ ਝਾੜ ਦਾ।
ਅੱਛਾ, ਵੈਸੇ ਕਰਾਉਣਾ ਵੇਟ?
ਹਾਂ, ਝਾੜ ਆਪਾਂ ਵੇਟ ਕਰਾਉਣਾ ਵੀ 826 ਦਾ ਕਿੰਨਾ।
ਠੀਕ ਹੈ ਜੀ।
ਤੇ ਉਹ ਮਸ਼ੀਨ ਵਿਖਾ ਦੇ ਜਿਹੜੀ ਚੱਲਣ ਡਈ, ਉਹ ਹੈਗੀ 327।
ਆਹ ਕੰਬਾਈਨ ਲਿਆਂਦੀ ਮਿੱਤਰੋ ਨਵੀਂ ਮੁੰਡੇ ਨੇ, ਇਹਨਾਂ ਦੇ ਚਾਚੇ ਦਾ ਲੜਕਾ ਹੀ ਆ। ਬਹੁਤ ਸੋਹਣੀ ਮਸ਼ੀਨ ਆ, ਪਹਿਲੇ ਸੀਜ਼ਨ ਹੀ ਆਈ ਅਜੇ। ਆਹ ਕਣਕ ਦੇ ਜੱਟੋ, ਬਹੁਤ ਮੋਟੇ ਦਾਣੇ।
ਡਾਕਟਰ ਭੁਪਿੰਦਰ ਸਿੰਘ ਹੋਣਾਂ ਨੇ ਆਪਾਂ ਨੂੰ ਪ੍ਰੇਰਿਆ ਵੀ ਉੱਥੋਂ ਯੂਨੀਵਰਸਿਟੀ ਚੋਂ ਬੀਜ ਲਿਆ ਕਰੋ, ਬਹੁਤ ਵਧੀਆ ਬੀਜ ਉਹਨਾਂ ਦੇ।
ਠੀਕ ਹੈ ਜੀ।
ਤੇ ਰੁੱਖ ਲਾਉਣ ਬਾਰੇ ਵੀ ਉਹ ਬਹੁਤ ਆਪਾਂ ਨੂੰ ਦੱਸਦੇ ਨੇ ਤੇ ਦਰਖਤ ਦਰੁਖਤ ਵੀ ਆਪਾਂ ਲਾਏ ਬਹੁਤ ਵਧੀਆ।
ਵਾਤਾਵਰਨ ਨਾਲ ਪਿਆਰ ਕਰਦੇ ਆ।
ਵਾਤਾਵਰਨ ਨਾਲ ਭਾਰੀ ਕ੍ਰਾਂਤੀ ਲਿਆਉਣੀ ਪੂਰੀ।
ਠੀਕ ਹੈ ਜੀ। ਬਾਕੀ ਹਰਿਆ ਹਰਿਆ ਪਹਿਲਾਂ ਹੀ ਕੀਤਾ ਵਾ, ਹਰੀ ਮਸ਼ੀਨ ਤੇ ਹਰਾ ਟਰੈਕਟਰ।
826, 327 ਤੇ ਇੱਕ 332 ਤੇ ਜਿੰਕ 1 ਤੇ ਚਪਾਤੀ।
ਹਾਂਜੀ।
ਚਪਾਤੀ 1 ਇਹ ਖਾਣ ਵਾਸਤੇ ਹੋਈਆਂ ਤੇ 725 ਦਾ ਆਪਣੀ ਪੁਰਾਣੀ ਯਾਰੀ ਉਹਦੇ ਨਾਲ।
ਤੇ ਝਾੜ ਸਭ ਤੋਂ ਜ਼ਿਆਦਾ ਕਿਹਦਾ?
ਮੈਨੂੰ ਲੱਗਦਾ ਵੀ 332 ਜਿਹੜੀ ਉਹਦਾ ਝਾੜ ਸਿਰਾ ਰਹੂਗਾ।
ਅੱਛਾ, ਵੈਸੇ ਕਣਕਾਂ ਮੈਂ ਪਹਿਲੀ ਵਾਰੀ ਸੁਣੀਆਂ ਜ਼ਿਆਦੀਆਂ।
ਸਿੱਟੇ ਦੇ ਵਿੱਚ 80 80, 90 90 ਦਾਣੇ 332।
ਮੈਂ ਵੀਰੇ ਪਹਿਲੀ ਵਾਰੀ ਸੁਣੀਆਂ ਕਣਕਾਂ ਜ਼ਿਆਦੀਆਂ 2967 ਹੋ ਗਈ, 303 ਨਵੇਂ ਬੀਜ ਜਿਹੜੇ ਆ ਗਏ ਆ।
ਹਾਂਜੀ।
272 ਹੋ ਗਿਆ, 707, ਇਹੋ ਜਿਹੇ ਬੀਜ ਹੋਰ ਹੋਰ ਬੜੇ ਆ।
ਹਾਂ। ਹਾਂ।
ਜਿਸ ਤਰ੍ਹਾਂ ਮੈਂ 1105 ਬੀਜੀ ਮੈਂ ਐਰਕੀ।
ਉਹਦਾ ਝਾੜ ਵਧੀਆ ਬੀਜਦੇ ਨੇ ਆਪਾਂ।
ਹਾਂ, 11।
ਉਹ ਥੋੜ੍ਹੀ ਪਛੇਤਰੀ ਬੀਜਣੀ ਪੈਂਦੀ।
ਪਛੇਤਰੀ ਬੀਜੀ ਆ।
ਹਾਂ।
ਕਿਉਂਕਿ ਬਾਹ ਵਧੀਆ।
332 ਹੋ ਗਏ, 303 ਤੇ 187, ਇਹ ਅਗੇਤਰੇ ਬੀਜ ਆ ਸਾਰੇ।
ਠੀਕ ਆ ਜੀ।
ਤੇ ਬਹੁਤ ਇਹਨਾਂ ਦਾ ਵਧੀਆ ਝਾੜ ਆ।
ਓਕੇ।
ਤੇ ਮੌਸਮ ਚੰਗਾ ਵਾ, ਮਹਾਰਾਜ ਕਿਰਪਾ ਕਰੇ। ਜਿਹੜਾ ਪਰਾਲੀ ਹੈ ਨਾ ਵਿੱਚ ਵਾਹੁਣੀ, ਜਿਸ ਤਰ੍ਹਾਂ ਹੁਣ ਡਾਕਟਰ ਸਾਹਿਬ ਆਪਾਂ ਨੂੰ ਦੱਸਦੇ ਰਹਿੰਦੇ, ਆਪਣੇ ਖੇਤੀਬਾੜੀ ਅਫਸਰ ਭੁਪਿੰਦਰ ਸਿੰਘ ਬੜੇ ਆਪਣੇ ਸਤਿਕਾਰਯੋਗ ਆ। ਹਾਂਜੀ। ਤੇ ਉਹਨਾਂ ਦੇ ਪ੍ਰੇਰਨਾ ਸਦਕਾ ਜਿਹੜਾ ਆਪਾਂ ਬੀਜ ਆਪਾਂ ਲਾਪੇ ਨਾ ਉਹਦਾ ਪਰਾਲੀ ਦਾ ਵਿੱਚ ਵਾਹੁਣ। ਹਾਂਜੀ। ਤੇ ਪਰਾਲੀ ਵਿੱਚ ਗਾਲਣ ਦਾ ਕਰਕੇ ਝਾੜ ਦਾ ਬਹੁਤ ਆਪਣਾ ਫਰਕ ਪੈ ਗਿਆ। ਅੱਛਾ, ਵੀ ਇੱਕ ਹੋਰ ਮੈਂ ਕਿਸਾਨ ਵੀਰਾਂ ਨੂੰ ਗੱਲ ਦੱਸਦਾ ਕਿ ਆਪਾਂ ਪੰਜ ਪੰਜ ਬੋਰੀਆਂ ਖਾਦ ਦੀਆਂ ਝੋਨੇ ਤੇ ਲੈ ਗਏ ਵੇਖ ਲਓ। ਹਾਂਜੀ। ਯਕੀਨ ਕਰਨ ਵਾਲੀ ਗੱਲ ਆ, ਜਿਹੜੇ ਭਰਾ ਆਪਣੀ ਵੀਡੀਓ ਵੇਖਣਗੇ ਨਾ, ਉਹਨਾਂ ਨੂੰ ਪਤਾ ਵੀ ਇਹ ਬੰਦੇ ਝੂਠ ਨਹੀਂ ਬੋਲਦੇ।
ਸਹੀ ਆ।
ਪੰਜ ਪੰਜ ਬੋਰੀਆਂ, ਉੱਥੋਂ ਐਰਕੀ ਆਪਾਂ ਇਹ ਢਾਈ ਬੋਰੀਆਂ ਤੇ ਆ ਗਏ ਕਣਕ ਦੇ।
ਠੀਕ ਹੈ ਜੀ।
ਤੇ ਝੋਨੇ ਨੂੰ ਵੀ ਐਰਕੀ ਢਾਈ ਪਾਈਆਂ ਤੇ ਫਿਰ ਵੀ ਡਿੱਗ ਪਿਆ ਝੋਨਾ। ਗਾਂਹ ਨੂੰ ਹੁਣ ਦੋ ਬੋਰੀਆਂ ਕਰ ਦਾਂਗੇ ਆਪਾਂ।
ਠੀਕ ਹੈ ਜੀ, ਯਾਨੀ ਕਿ ਘਟਾਉਣੀਆਂ ਵਾ।
ਯੂਰੀਆ ਦੀਆਂ। ਯੂਰੀਆ, ਹਾਂ, ਡਾਈ ਵੀ ਬੰਦ ਕਰਤੀ ਬਿਲਕੁਲ।
ਬਾਕੀ ਜੇ ਨਾੜ ਨੂੜ ਜਿੱਦਾਂ ਆਪਾਂ ਪਰਾਲੀ ਵਿੱਚ ਵਾਹੁਣੇ ਆ, ਉਹ ਤੇ ਰੂੜੀ ਬਣਦੀ ਹਿਸਾਬ ਨਾਲ।
ਜਿਹੜੀ ਆਪਾਂ ਪਰਾਲੀ ਵਿੱਚ ਵਾਹੁਣੇ ਆ ਨਾ, ਉਹਦਾ
ਹਾਂਜੀ ਵੀਰ ਜੀ, ਦੱਸਣਾ ਪਰਾਲੀ ਵਾਹੁਣ ਬਾਰੇ।
ਪਰਾਲੀ ਵਾਹੁਣ ਬਾਰੇ ਮੈਂ ਇਹ ਗੱਲ ਕਰਨਾ ਤੁਹਾਡੇ ਨਾਲ, ਮੈਂ ਕਿਹਾ ਵੀ ਜਿਹੜਾ ਆਪਾਂ ਨੂੰ ਆਖ ਦਿੰਦੇ ਨਾ ਹੁਣ ਮਹਿਕਮੇ ਵਾਲੇ, ਕਈ ਲੋਕ ਆਖ ਦਿੰਦੇ ਮਹਿਕਮੇ ਵਾਲੇ ਐਵੇਂ ਰੌਲਾ ਪਾਈ ਜਾਂਦੇ। ਨਹੀਂ ਯਾਰ, ਉਹਨਾਂ ਡਾਕਟਰ ਪੜ੍ਹਾਈਆਂ ਕੀਤੀਆਂ ਤੇ ਅਕਸਰ ਪੜ੍ਹਾਈ ਦਾ ਫਰਕ ਤਾਂ ਪੈਂਦਾ ਹੀ ਆ ਨਾ, ਜਿਨ੍ਹਾਂ ਨੇ ਯੂਨੀਵਰਸਿਟੀ ਦੇ ਵਿੱਚ ਇੰਨੇ ਇੰਨੇ ਸਾਲ ਗਾਲੇ ਆ, ਵਿੱਦਿਆ ਹਾਸਲ ਕੀਤੀ ਆ। ਤੇ ਬਾਕੀ ਆਪਾਂ ਤਾਂ ਪ੍ਰੈਕਟੀਕਲ ਕਰ ਲਿਆ ਹੁਣ, ਤੇ 5-6 ਸਾਲ ਹੋ ਗਏ ਆਪਾਂ ਨੂੰ ਪਰਾਲੀ ਆਪਾਂ ਵਿੱਚੇ ਗਾਲਦੇ ਆ। ਤੇ ਜਿਹੜਾ ਕਣਕ ਦਾ ਨਾੜ, ਇਹ ਤਾਂ 10 ਸਾਲ ਹੋ ਗਏ ਆਪਾਂ ਕਦੀ ਸਾੜਿਆ ਹੀ ਨਹੀਂ। ਅੱਛਾ। ਇੱਕ ਸਾਲ ਸਾਡਾ ਕਿਸੇ ਨੇ ਗੁਆਂਢੀ ਨੇ ਅੱਗ ਲਾ ਕੇ ਸਾੜਤਾ ਤੇ ਬਹੁਤ ਸਾਨੂੰ ਦੁੱਖ ਹੋਇਆ ਏ। ਅੱਛਾ। ਤੇ ਬੂਟੇ ਬਾਟੇ ਸਾੜਤੇ। ਹੁਣ ਜਦੋਂ ਆਪਾਂ ਤੂੜੀ ਬਣਾ ਲਈਏ ਨਾ, ਮਗਰੇ ਫਿਰ ਤਵੀਆਂ ਪਾ ਕੇ ਵਾਹ ਦਈਦਾ ਨਾੜ ਵਿੱਚੇ ਹੀ।
ਅੱਛਾ, ਵਿੱਚੇ ਕੁਤਰ ਦੇਣਾ।
ਹਾਂ, ਕੰਪਿਊਟਰ ਕਰਾਏ ਦੀਆਂ ਕਈ ਭਰਾ ਗੱਲਾਂ ਕਰਦੇ, ਪਰ ਉਹ ਕੋਈ ਪ੍ਰੋਬਲਮ ਨਹੀਂ ਆਉਂਦੀ, ਵਿੱਚੇ ਉਹ ਗਲ ਜਾਂਦਾ ਨਾੜ।
ਠੀਕ ਹੈ ਜੀ।
ਤਵੀਆਂ ਦੋ ਵਾਰਾਂ ਵਾਹ ਕੇ ਤੇ ਮਗਰੇ ਸੁਹਾਗਾ ਮਾਰਦੇ ਨਾ, ਤੇ ਕੰਪਿਊਟਰ ਕਰਾਇਆ ਵਧੀਆ ਫਿਰ ਜਾਂਦਾ।
ਠੀਕ ਹੈ। ਤੇ ਮਤਲਬ ਕਿ ਬੀਜ ਬੂਜ ਲੁਧਿਆਣੇ ਲਿਆਉਂਦੇ ਹੋ?
ਬੀਜ ਹਾਂ, ਯੂਨੀਵਰਸਿਟੀ ਦੇ ਆਪਾਂ ਵਰਤਦੇ ਲੁਧਿਆਣੇ।
ਲੁਧਿਆਣੇ ਦੇ।
ਤੇ ਆਹ ਆਪਣੇ ਰਿਸ਼ਤੇਦਾਰ ਆ, ਉਹ ਸਰਪੰਚ ਚੰਬਲਾਂ ਤੋਂ। ਹਾਂਜੀ। ਹਰਜਿੰਦਰ ਸਿੰਘ ਹੋਣੀ, ਉਹਨਾਂ ਨੇ ਬੀਜ ਲਿਆਂਦਾ DBW ਆਪਣਾ 332, 303 ਤੇ 327। ਤੇ ਮੈਨੂੰ ਤਾਂ 32 ਦਾ ਵਧੀਆ ਲੱਗਾ ਤੇ 303 ਦਾ ਵੀ। ਉਹਦਾ ਸਿੱਟੇ ਦੇ ਵਿੱਚ ਨਾ 80 80, 90 90, 90 90 ਦਾਣੇ ਆ। ਅੱਛਾ। ਜਿਹੜਾ ਮਾੜੇ ਤੋਂ ਮਾੜਾ ਸਿੱਟਾ ਵੀ ਆ, ਉਹ ਚ 70 ਦਾਣੇ।
ਠੀਕ ਹੈ ਜੀ।
ਤੇ ਚੰਗੇ ਤੋਂ ਚੰਗਾ ਜੇ ਸਿੱਟਾ ਤੋੜੀਏ ਨਾ, ਜਿਹੜਾ ਵਧੀਆ ਸਿੱਟਾ, ਉਹਦੇ 90 90 ਦਾਣੇ ਆ 332 ਦੇ। ਅੱਛਾ। ਆਹ ਜਿਹੜਾ ਹੁਣ ਆਪਾਂ ਵੱਢਣ ਡਏ ਆ, ਹਾਂਜੀ। ਇਹਦੇ ਵਿੱਚ ਗਊਆਂ ਚਰ ਗਈਆਂ, ਗਊਆਂ ਨੂੰ ਆਪਾਂ ਮੋੜਿਆ ਨਹੀਂ, ਤੂੰ ਵੇਂਹਦਾ ਰਿਹਾ।
ਹਾਂ, ਵਾਧੂ ਚਰਦੀਆਂ ਨੇ, ਹਾਂ, ਗੱਲ ਸਹੀ।
ਗਊਆਂ ਨੂੰ ਮੋੜਿਆ ਨਹੀਂ ਆਪਾਂ। ਤੇ ਫਿਰ ਵੀ ਇਹਦਾ ਝਾੜ ਮੈਨੂੰ ਲੱਗਦਾ ਵੀ ਬਹੁਤ ਵਧੀਆ ਰਹੂਗਾ, ਪਰ ਇਹ 327 ਦੇ ਨਾਲੋਂ 332 ਮੈਨੂੰ ਬੈਟਰ ਲੱਗਦਾ।
ਪਰ ਇੱਕ ਗੱਲ ਹੀ ਐਂ ਲੱਗਦਾ ਸੀ ਜਿਵੇਂ ਕਣਕ ਸਾਰੀ ਉੱਜੜ ਗਈ ਆ, ਹਾਂ, ਪਰ ਝਾੜ ਵੇਖ ਕਿੱਡਾ ਸੋਹਣਾ।
ਨਹੀਂ, ਗਊਆਂ ਦਾ ਪੈਰ ਜਿੱਥੇ ਪੈ ਜੇ ਨਾ, ਹਾਂਜੀ, ਤੇ ਇਹਨਾਂ ਨੂੰ ਮਾਰਨਾ ਨਹੀਂ ਚਾਹੀਦਾ ਵਿਚਾਰੀਆਂ ਨੂੰ, ਚਰ ਲੈਣ ਦੇ, ਸਗੋਂ ਫੋੜ ਜ਼ਿਆਦੀ ਕਰਦੀ ਕਣਕ। ਹਾਂਜੀ। ਹਾਂ, ਨੁਕਸਾਨ ਨਹੀਂ ਹੁੰਦਾ ਕੋਈ।
ਲਓ ਜੀ, ਇਹ ਆਪਣਾ ਗੁਰਭੇਜ ਵੀਰ, ਬਹੁਤ ਸੋਹਣੇ ਵਿਚਾਰ ਦਿੱਤੇ ਇਹਨਾਂ ਨੇ। ਖੇਤੀਬਾੜੀ ਨਾਲ ਵੈਸੇ ਜੁੜੇ ਆ ਤੇ ਬਹੁਤ ਤਜਰਬੇਕਾਰ ਬੰਦੇ ਆ, ਕਿਉਂਕਿ ਸਾਰੇ ਜਿਹੜੇ ਕੋਈ ਵੀ ਕਿਸਾਨ ਆ, ਵਧੀਆ ਕੋਸ਼ਿਸ਼ ਕਰਦਾ ਖੇਤੀ ਕਰਨ ਦੀ, ਪਰ ਧਿਆਨ ਦੇਣ ਦੀ ਗੱਲ ਆ, ਵਧੀਆ ਬੀਜ ਪਾਉਣਾ, ਖਾਦ ਪਾਉਣੀ, ਕਿੰਨੀ ਪੈਣੀ, ਕਿੰਨੀ ਨਹੀਂ ਪੈਣੀ, ਇਹ ਵੀ ਹੁੰਦਾ। ਕਈ ਫਾਲਤੂ ਵੀ ਖਾਦ ਸੁਜਾਈ ਪਈ ਜਾਂਦੇ ਆ।
ਨਹੀਂ, ਨਹੀਂ, ਖਾਦ ਯੂਰੀਆ ਨਾ ਜਿਹੜੀ, ਇਹਦਾ ਸਿਰ ਦਾ ਵੱਟਾ ਖਾਦ ਨਾ ਯੂਰੀਆ ਭਰਾਓ ਵਰਤੋ ਆਪਾਂ ਤੇ।
ਉਹ ਨੁਕਸਾਨ ਹੀ ਕਰਦੀ। ਇੱਕ ਵੱਡੀ ਗੱਲ ਹੋਰ ਚੱਲਣ ਡਈ ਓ, ਜਿਵੇਂ ਆਂਹਦੇ ਵੀ ਜ਼ਮੀਨਾਂ ਆਪਣੀਆਂ ਹੁਣ ਆਪਣੇ ਮਾਝੇ ਦੇ ਵਿੱਚ ਹੀ, ਆਂਹਦੇ ਵੀ ਉੱਤੋਂ ਤੇ ਜ਼ਮੀਨਾਂ ਫੁੱਟ ਫੁੱਟ ਚੁਕਾਉਣ ਲੱਗੇ ਕਈ ਬੰਦੇ। ਅੱਜ ਇੱਕ ਬੰਦੇ ਨੇ ਗੱਲ ਕੀਤੀ ਮੇਰੇ ਕੋਲ ਵੀ ਥੱਲਿਓਂ ਜਿਹੜੀ ਜ਼ਮੀਨ ਉਹ ਚੰਗੀ ਉਪਜਾਊ ਆ, ਉਹ ਜਾਂ ਉਤਲੀ ਜ਼ਮੀਨ ਜਿਹੜੀ ਇਹ ਜ਼ਿਆਦਾ ਕਿਉਂਕਿ ਖਾਦਾਂ ਦਵਾਈਆਂ ਪੈ ਗਈਆਂ ਨਾ, ਥੋੜ੍ਹਾ ਜਿਹਾ
ਨਹੀਂ, ਨਹੀਂ।
ਇਹ ਚੀਜ਼ ਦਾ।
ਗਲਤ ਗੱਲ ਐ, ਐਵੇਂ ਕੂੜ ਪ੍ਰਚਾਰ ਲੋਕ ਕਰੀ ਜਾਂਦੇ ਆ। ਉੱਪਰਲੀ ਮਿੱਟੀ ਉਪਜਾਊ ਹੁੰਦੀ, ਉੱਤੋਂ ਅੱਧਾ ਅੱਧਾ ਫੁੱਟ ਜਾਂ ਫੁੱਟ ਫੁੱਟ ਮਿੱਟੀ ਲਾਹ ਦਈਏ, 4 ਸਾਲ ਫਸਲ ਨਹੀਂ ਹੁੰਦੀ।
ਅੱਛਾ।
ਉੱਪਰਲੀ ਮਿੱਟੀ ਅੱਧਾ ਅੱਧਾ ਫੁੱਟ ਜਿਹੜੀ ਉਹ ਉਪਜਾਊ ਹੁੰਦੀ ਜ਼ਿਆਦੀ।
ਠੀਕ ਆ ਜੀ।
ਇਹਦਾ ਆਮ ਆਪਾਂ ਸਿਆਣੇ ਹੁਣ ਬਜ਼ੁਰਗਾਂ ਤੋਂ ਗੱਲਾਂ ਸੁਣੀਆਂ। ਹਾਂ, ਕਰਾਹਾ ਮਾਰ ਦਈਏ, ਵੇਖ ਕਿੰਨੇ ਸਾਲ ਫਸਲ ਨਹੀਂ ਹੁੰਦੀ।
ਨਹੀਂ ਹੁੰਦੀ ਜੀ।
ਇਹ ਜਿਹੜਾ ਉੱਪਰਲੀ ਅੱਧੀ ਅੱਧੀ ਫੁੱਟ ਦੇ ਵਿੱਚ ਹੀ ਹੁੰਦਾ, ਜਿਹੜੀ ਆਪਾਂ ਜਦੋਂ ਮਿੱਟੀ ਟੈਸਟ ਕਰਾਉਣੇ ਆ ਤੇ ਉਹ ਵੀ ਆਪਾਂ ਨੂੰ ਮਹਿਕਮੇ ਵਾਲੇ ਇਹੋ ਦੱਸਦੇ ਵੀ ਉੱਪਰੋਂ ਅੱਧਾ ਫੁੱਟ ਜਿਹੜੀ ਤਹਿ ਪੁੱਟ ਕੇ ਉਹ ਆਪਾਂ ਲਿਆਉਣੀ।
ਹਾਂਜੀ ਵੀਰ ਜੀ, ਆਹ ਕਿਹੜੀ ਕਣਕ ਆ?
ਇਹ ਜਿਹੜੀ ਕਣਕ ਤੁਸੀਂ ਵੇਖ ਕੇ ਆਏ ਨਾ ਉੱਤੇ ਟੈਂਕ 'ਚ ਚੜ੍ਹ ਕੇ, ਇਹ ਹੈਗੀ 327 ਵੈਰਾਈਟੀ ਆ।
ਹਾਂਜੀ। ਅੱਛਾ ਜੀ।
ਇਹ ਆਪਣੇ ਰਿਸ਼ਤੇਦਾਰਾਂ ਨੇ ਦਿੱਤੀ, ਉਹਨਾਂ ਕੋਲ ਬਿੱਲ ਵੀ ਹੈਗਾ, ਗੱਟੇ ਵੀ ਉਹਨਾਂ ਸਾਂਭ ਕੇ ਰੱਖੀ, ਉਹ ਹਰਿਆਣਾ ਯੂਨੀਵਰਸਿਟੀ ਚੋਂ ਲਿਆਏ ਆਪ ਜਾ ਕੇ।
ਠੀਕ ਆ ਜੀ।
ਇਹ 327 ਆ ਤੇ 332 ਵੀ ਆਪਾਂ ਵੱਢੀ ਆ।
ਅੱਛਾ ਜੀ।
332 ਵੀ ਆਪਾਂ ਵੱਢੀ ਆ ਘਰ, ਉਹ ਵੀ ਕਿੱਲਾ ਆਪਾਂ ਵੱਢ ਕੇ ਘਰੇ ਹੀ ਰੱਖਿਆ। ਜੇ ਕਿਸੇ ਭਰਾ ਨੂੰ ਬੀਜ ਚਾਹੀਦਾ ਹੋਇਆ ਤੇ ਬੀਜ ਵੀ ਆਪਾਂ ਦੇਵਾਂਗੇ।
ਹਾਂਜੀ, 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 ਹਾਂਜੀ।
ਜਿੰਕ 1, ਜਿੰਕ 1 ਦਾ ਵੀ ਕਿੱਲਾ ਬੀਜਾ।
ਅੱਛਾ ਜੀ।
ਖਾਣ ਵਾਸਤੇ ਜਿੰਕ 1 ਬਹੁਤ ਵਧੀਆ ਵੈਰਾਈਟੀ ਆ।
ਜਾਣੀ ਕਿ ਸਾਰੀਆਂ ਵੈਰਾਈਟੀਆਂ ਤੁਸੀਂ ਤਜਰਬੇ ਕੀਤੇ ਆ।
ਚਪਾਤੀ 1 ਵੀ ਬੀਜੀ ਆਪਾਂ, ਯੂਨੀਵਰਸਿਟੀ ਚੋਂ ਬੀਜ ਲਿਆਉਣੇ ਸਾਰੇ।
ਠੀਕ ਆ ਜੀ।